ਸੱਤ ਜੁਲਾਈ ਨੂੰ ਲਗਭਗ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਗੰਡਾਸੇ ਨਾਲ ਉਹਦੇ ਪੈਰਾਂ 'ਤੇ ਕਾਫੀ ਜ਼ਿਆਦਾ ਵਾਰ ਕੀਤੇ ਸੀਗੇ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ। ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਬਠਿੰਡਾ ਦੇ ਵਿੱਚ ਮੌਤ ਹੋ ਗਈ ਸੀਗੀ। ਅਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ ਉਹ ਤਿੰਨ ਵਿਅਕਤੀ ਜਿਨ੍ਹਾਂ ਜਿਹੜੇ ਮੌਕੇ 'ਤੇ ਸੀਗੇ, ਉਹਨਾਂ ਨੂੰ ਬਠਿੰਡਾ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਸੰਦੋਹਾ। ਇਹ 'ਤੇ ਪਹਿਲੇ ਵੀ ਪਰਚਾ ਤਿੰਨ ਸੌ ਦੋ ਦਾ ਇੱਕ ਪਰਚਾ ਹੈਗਾ, ਐਨ ਡੀ ਪੀ ਐਸ ਦਾ ਪਰਚਾ ਹੈਗਾ, ਤਿੰਨ ਸੌ ਬਾਨਵੇਂ ਦਾ ਇੱਕ ਪਰਚਾ ਹੈਗਾ। ਦੂਜਾ ਹੈਗਾ ਜਸਪ੍ਰੀਤ ਸਿੰਘ ਉਰਫ ਜਸ, ਇਹ ਰਹਿਣ ਵਾਲਾ ਹੈਗਾ ਪੀਰਕੋਟ ਦਾ, ਇਹਦੇ 'ਤੇ ਵੀ ਤਿੰਨ ਸੌ ਛੱਬੀ ਦਾ ਪਹਿਲਾਂ ਪਰਚਾ ਹੈਗਾ, ਤਿੰਨ ਸੌ ਬਾਨਵੇਂ ਦਾ ਪਰਚਾ ਹੈਗਾ। ਤੀਜਾ ਜਿਹੜਾ ਵਿਅਕਤੀ ਜਿਹੜਾ ਮੌਕੇ 'ਤੇ ਗੱਡੀ ਲੈ ਕੇ ਆਇਆ ਸੀ, ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਇਆ ਸੀਗਾ, ਗੱਡੀ ਜਿਹਨੇ ਸਟਾਰਟ ਰੱਖੀ ਸੀ, ਬਾਅਦ 'ਚ ਉਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ। ਇਹਨਾਂ ਦਾ ਸਾਥੀ ਹਰਜੀਤ ਸਿੰਘ ਉਰਫ ਐਣਕੀ, ਇਹ ਲਹਿਰੀ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ, ਜਿਹੜੀ ਹੋਂਡਾ ਸਿਟੀ ਕਾਰ ਇਹਨਾਂ ਨੇ ਵਾਰਦਾਤ ਲਈ ਇਸਤੇਮਾਲ ਕੀਤੀ ਸੀਗੀ, ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਕਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੀ ਬਲਬੀਰ ਕੌਰ ਜੋ ਹੈਗੀ ਮੌੜ ਦੀ ਰਹਿਣ ਵਾਲੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ। ਅਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਉਹ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਝਾ, ਜੋ ਕਿ ਬਲਬੀਰ ਕੌਰ ਦਾ ਬੇਟਾ ਸੀ, ਉਹਦੀ ਦੋ ਹਜ਼ਾਰ ਵੀਹ ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ, ਜਿਸ ਕਤਲ ਕੇਸ ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ, ਜਿਹਦਾ ਨਾਮ ਹੈਗਾ ਅਛੰਨੀ ਇਹਨੂੰ ਕਹਿੰਦੇ, ਅਤੇ ਇਹਨੂੰ ਜਿਹੜਾ ਹੈਗਾ ਇਸ ਕੇਸ ਦੇ ਵਿੱਚ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੂੰ ਬੇਲ ਹੋਈ ਸੀ, ਬੇਲਡ ਆਊਟ ਸੀਗਾ ਅਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ। ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ ਜਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿੱਛੇ ਵੀ ਕਈ ਵਾਰ ਇਹਨੂੰ ਇਹਨਾਂ ਨੂੰ ਫੜ ਕੇ ਧਮਕੀ ਧਮਕੀ ਦਿੱਤੀ ਅਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ ਉਹ ਜਾਰੀ ਸੀਗੀ, ਅਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸ 'ਤੇ ਅਟੈਕ ਕੀਤਾ ਅਤੇ ਇਵੈਂਚੁਅਲੀ ਉਹਦੀ ਡੈਥ ਹੋ ਗਈ।
ਇਸ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ ਛੇ ਅਕਿਊਜ਼ ਨਾਮਜ਼ਦ ਕੀਤੇ ਸੀਗੇ। ਇੱਕ ਅਕਿਊਜ਼ ਜਿਹੜਾ ਐਨਕੀ ਹੈਗਾ, ਉਹਨੂੰ ਬਾਅਦ ਦੇ ਵਿੱਚ ਨਾਮਜ਼ਦ ਕੀਤਾ ਹੈ ਤੇ ਜਿਹੜੇ ਮੇਨ ਮੌਕੇ ਤੇ ਸੀਗੇ ਤਿੰਨ ਅਕਿਊਜ਼ ਉਹ ਫੜੇ ਜਾ ਚੁੱਕੇ ਹੈ, ਇੱਕ ਮੇਨ ਕਨਸਪੀਰੇਟਰ ਫੜੇ ਜਾ ਚੁੱਕੇ ਹੈ। ਬਾਕੀਆਂ ਦਾ ਰੋਲ ਜਿਹੜਾ ਹੈਗਾ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ।
ਟੋਟਲ ਕਿੰਨੇ ਫੜੇ ਗਏ?
ਟੋਟਲ ਚਾਰ ਫੜੇ ਗਏ ਜੀ ਅਕਿਊਜ਼।
ਔਰਤ ਸਮੇਤ ਜੀ, ਲੇਡੀ ਸਮੇਤ, ਲੇਡੀ ਸਮੇਤ ਜਾ ਰਹੇ।
ਜੀ ਜੀ ਬਲਬੀਰ ਕੌਰ ਜਿਹੜੀ ਇਹਦੇ ਉਹ ਪੁਰਾਣਾ ਜਿਹੜਾ ਜਿਹਦੀ ਕਤਲ ਹੋਇਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਅਮਰਿੰਦਰ ਮੰਜਾ, ਉਹਦੀ ਮਾਤਾ ਹੈ।
ਸਰ, ਜਿਹੜੇ ਦੋ
ਸਰ, ਇਹਦਾ ਕੀ ਕਸੂਰ ਸੀਗਾ ਜੀ ਜਿਹੜਾ ਲੇਡੀਜ਼ ਦਾ?
ਇਹਨਾਂ ਦਾ ਕਨਸਪੀਰੇਸੀ ਦੇ ਵਿੱਚ ਇਹ ਹੈਗੇ ਹੈ ਤੇ ਕੌਨਸ- ਜਦੋਂ ਹੁਣ ਜਿਹੜੇ ਮੇਨ ਦੋਸ਼ੀ ਫੜੇ ਗਏ ਹੈ ਤੇ ਜਿਹੜੀ ਕਨਸਪੀਰੇਸੀ ਸਾਹਮਣੇ, ਉਸੇ ਅਕੋਰਡਿੰਗ ਤਫਤੀਸ਼ ਉਹਨਾਂ ਐਗਜ਼ਾਮਿਨ ਕਰਾਂਗੇ।
ਸਰ, ਵੀਡੀਓ 'ਚ ਦੋ ਲੋਕ ਜਿਹੜੇ ਹੈਗੇ ਆ ਦਿਖਾਈ ਦਿੰਦੇ ਆ, ਤੀਸਰਾ ਤੁਸੀਂ ਕਾਰ ਵਾਲਾ ਜਿਹੜਾ ਕਹਿਤਾ, ਦੋ ਲੋਕ ਹੋਰ ਨੇ ਲੇਡੀਜ਼ ਤੋਂ ਇਲਾਵਾ, ਉਹ ਕੌਣ ਨੇ, ਕੀ ਉਹਨਾਂ ਦਾ ਰੋਲ ਹੈ ਸਾਰੇ ਕੇਸ ਦੇ ਵਿੱਚ?
ਉਹ ਜਿਹੜੇ ਜੀ ਜਦੋਂ ਬਿਆਨ ਲਿਖਾਏ ਗਏ ਸੀਗੇ, ਜਿਹੜੇ ਮ੍ਰਿਤਕ ਦੇ ਬ੍ਰਦਰ ਨੇ ਬਿਆਨ ਲਿਖਾਏ ਸੀਗੇ, ਉਹਦੇ ਵਿੱਚ ਜੋ ਵਿਅਕਤੀ ਨੇ ਲਿਖਾਏ ਸੀਗੇ ਉਹਤੇ ਬੇਸਿਸ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ।
ਹਾਂਜੀ
ਹੁਣ ਮੇਨ ਜਿਹੜੇ ਕਤਲ ਕਰਨ ਵਾਲੇ ਹੈਗੇ ਫੜ ਲਏ ਗਏ ਹੈ ਤੇ ਬਾਕੀਆਂ ਦਾ ਰੋਲ ਇਸੀ ਜਿਹੜੇ ਜ- ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤਫਤੀਸ਼ ਦੌਰਾਨ ਤਾਂ ਸਾਹਮਣੇ ਆਏਗਾ।
ਹਾਂਜੀ ਇਹਨਾਂ ਨਾਲ ਕੋਈ ਰਿਲੇਸ਼ਨ ਹੈ ਜੀ, ਜਿਹਨੇ ਜਿਹੜੇ ਬੰਦੇ ਅ, ਤੁਸੀਂ ਅ, ਨਾਮਜ਼ਦ ਕੀਤੇ ਨੇ?
ਜਿਹੜੇ ਨਾਮਜ਼ਦ ਹੈਗੇ ਉਹਨਾਂ ਦਾ ਰੋਲ ਇਨਵੈਸਟੀਗੇਸ਼ਨ ਦੌਰਾਨ ਅਸੀਂ ਦੱਸਾਂਗੇ ਕਿ ਕੀ ਰੋਲ ਹੈ।
ਨਹੀਂ ਨਹੀਂ, ਰਿਲੇਸ਼ਨ ਰਿਲੇਸ਼ਨ ਦੀ ਗੱਲ।
ਰਿਲੇਸ਼ਨ ਵੀ ਦੱਸ ਦਾਂਗੇ ਜੀ।
ਇਹ ਸਰ, ਪਤਾ ਲੱਗਿਆ ਸੀਗਾ ਕਿ ਵੀ ਇਹ ਕੋਈ ਉਹਨਾਂ ਦੇ ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤੀ ਦੇ ਵਿੱਚ ਸੀਗੇ?
ਹਾਂਜੀ, ਇਹ ਸਾਰੇ ਰਿਲੇਟਿਵ ਹੀ ਹੈਗੇ ਆਪਸ 'ਚ, ਜਾਂ ਤਾਂ ਫਰੈਂਡਸ਼ਿਪ ਹੈਗੀ, ਰਿਲੇਸ਼ਨ ਹੈਗਾ, ਲੇਕਿਨ ਰਿਲੇਟਿਵ ਹੋਣਾ ਉਹ ਤੇ ਅਸਲ ਦੇ ਵਿੱਚ ਕਨਸਪੀਰੇਸੀ 'ਚ ਸ਼ਾਮਿਲ ਹੋਣਾ, ਜੋ ਵੀ ਉਹਦੀ ਐਕਚੁਅਲ 'ਚ ਉਹਦੀ ਕੀ ਸ਼ਮੂਲੀਅਤ ਹੈਗੀ ਹੈ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਅਸੀਂ ਕਰਾਂਗੇ ਤਾਂ ਉਹ ਚੀਜ਼ ਸਾਹਮਣੇ ਆਏਗੀ।
ਸਰ, ਇੰਨੇ ਦਿਨ ਲੱਗੇ ਪੁਲਿਸ ਨੂੰ ਇਹਨਾਂ ਨੂੰ ਫੜਨ ਵਾਸਤੇ, ਆਖਰ ਇਹ ਕਿੱਥੇ ਚਲੇ ਗਏ ਸੀ?
ਦੇਖੋ ਜੀ, ਪੁਲਿਸ ਤਾਂ ਪਹਿਲੇ ਦਿਨ ਤੋਂ ਐਕਟਿਵ ਹੈਗੀ ਹੈ। ਹਰ ਆਪਰੇਸ਼ਨ ਦੇ ਵਿੱਚ ਟਾਈਮ ਲੱਗਦਾ ਹੈ, ਕਿਉਂਕਿ ਇੰਟੈਲੀਜੈਂਸ ਬੇਸਿਸ ਤੇ, ਟੈਕਨੀਕਲ ਬੇਸਿਸ ਤੇ ਆਪਣੇ ਅ, ਜਿਹੜਾ ਹੈਗਾ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਤੇ ਮੈਂ ਤਾਂ ਇਸ ਟੀਮ ਨੂੰ, ਸਾਡੀ ਜਿਹੜੀ ਟੀਮ ਹੈਗੀ ਹੈ S P D, D S P Maur, C I A one, ਇਹਨਾਂ ਨੂੰ ਮੈਂ ਅਪਰੀਸ਼ੀਏਟ ਕਰਦਾ, ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਕੰਟੀਨਿਊਸ ਆਪਰੇਸ਼ਨ ਕਰਕੇ ਤੇ ਦੋਸ਼ੀ ਜਿਹੜੇ ਸੀਗੇ ਉਹ ਫੜੇ।
ਸਰ, ਆਹ ਕਤਲ ਦੀ ਜਿਹੜੀ ਵਜ੍ਹਾ ਹੈਗੀ ਹੈ ਕਿ ਮਤਲਬ ਪਹਿਲਾਂ ਦਾ ਬਦਲਾ ਲਿਆ, ਤਾਂ ਪਹਿਲਾਂ ਵਾਲੇ ਕਤਲ ਦੀ ਕੋਈ ਵਜ੍ਹਾ ਸੀ ਜਾਂ ਕੋਈ ਹੋਰ ਲੜਾਈ?
ਉਹ ਇਹਨਾਂ ਨੂੰ ਹੁਣ ਪੁੱਛਾਂਗੇ ਜਿਹੜੇ ਦੋਸ਼ੀ ਹੈਗੇ ਕਿ ਪਹਿਲਾਂ ਵਾਲੇ ਕਤਲ ਦੀ ਕੀ ਵਜ੍ਹਾ ਸੀਗੀ ਤੇ ਉਸ ਦੇ ਵਿੱਚ ਹੋਰ ਕਿਹੜੇ ਕਿਹੜੇ ਵਿਅਕਤੀਆਂ ਦੇ ਨਾਮ ਇਹਨਾਂ ਦੇ ਹੈਗੇ ਤੇ ਇਹਨਾਂ ਦੇ ਜੇ ਕੋਈ ਹੋਰ ਟਾਰਗੇਟ ਸੀਗਾ ਤੇ ਉਹ ਵੀ ਅਸੀਂ ਕਲੀਅਰ ਕਰਾਂਗੇ।
ਇਹ ਬਲਵੀਰ ਕੌਰ ਕਿਸਾਨ ਫੈਮਿਲੀ ਨਾਲ ਸੰਬੰਧਿਤ ਹੈ ਜਾਂ ਕੁਝ ਹੋਰ ਹੈ? ਕੋਈ ਮੌੜ ਦੀ ਰਹਿਣ ਵਾਲੀ?
ਇਹਨਾਂ ਕੋਲ ਪੈਲੀ ਵਗੈਰਾ ਤੇ ਹੈਗੀ ਹੈ ਸ਼ਾਇਦ, ਲੇਕਿਨ ਇਹਨਾਂ ਦੇ ਕੋਲ ਕੀ ਪ੍ਰਾਪਰਟੀ ਹੈਗੀ, ਸੋਰਸ ਆਫ ਇਨਕਮ ਕੀ ਹੈ, ਉਹ ਅਸੀਂ ਐਗਜ਼ਾਮਿਨ ਕਰਨਾ ਹੈ।
ਲੜਾਈ ਵੇਲੇ ਬਲਵੀਰ ਕੌਰ ਨਾਲ ਤਾਂ ਨਹੀਂ ਸੀ?
ਨਹੀਂ ਜੀ, ਮੌਕੇ ਤੇ ਨਹੀਂ ਸੀ, ਬਟ ਇਹਨਾਂ ਨੂੰ ਕਨਸਪੀਰੇਸੀ ਦੇ ਵਿੱਚ ਰੱਖਿਆ ਗਿਆ।
ਉਕਸਾਇਆ ਗਿਆ ਸੀ ਇਹਨੂੰ।
ਸਰ, ਜਿਹੜਾ ਹਰਪ੍ਰੀਤ ਤੇ ਜਸਪ੍ਰੀਤ ਸਿੰਘ ਹੈ, ਮੰਜੇ ਦੇ ਕੀ ਲੱਗਦੇ ਇਹ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਮਰੇ ਆ, ਉਹਦੇ ਦੋਸਤ ਦਾ ਕਿ ਕਜ਼ਨ ਹੈ, ਕੀ ਹੈ ਜੀ ਇਹ?
ਇਹ ਪ੍ਰਾਈਮਾ ਪ੍ਰਾਈਮਾ ਫੇਸਾਈ ਮੁੱਢਲੀ ਤਫਤੀਸ਼ ਦੌਰਾਨ ਤੇ ਆਪਣੇ ਉਹਨੂੰ ਦੋਸਤ ਹੀ ਕਹਿੰਦੇ ਆ, ਲੇਕਿਨ ਇਹ ਕਹਿੰਦੇ ਕਿ ਭਰਾ ਵਾਂਗੂ ਸਾਡਾ ਦੋਸਤ ਸੀਗਾ, ਬਟ ਐਕਚੁਅਲ ਕੋਈ ਰਿਲੇਸ਼ਨ ਹੈਗਾ ਉਹ ਅਸੀਂ ਕਲੀਅਰ ਕਰ ਲਾਂਗੇ।
ਕਿਉਂਕਿ ਨੌ ਤਰੀਕ ਨੂੰ ਉਹਦੀ ਬਰਸੀ ਸੀ ਸ਼ਾਇਦ, ਤਾਂ ਕਰਕੇ ਉਹ ਕਹਿੰਦੇ ਬਦਲਾ ਲਿੱਤਾ ਉਹਦੀ ਮੌਤ ਬਰਸੀ ਤੋਂ ਪਹਿਲਾਂ ਮੌਤ।
ਉਹ ਅਸੀਂ ਐਗਜ਼ਾਮਿਨ ਕਰ ਲਾਂਗੇ ਕਿ ਐਗਜ਼ੈਕਟ ਡੇਟ ਇਹਨਾਂ ਨੇ ਕਿਉਂ ਸਿਲੈਕਟ ਕੀਤੀ।